ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ chetan kashyap. ਦੋਸਤੋ, ਜਿਵੇਂ ਕਿ ਤੁਸੀਂ ਦੱਸ ਜਾਣਦੇ ਹੋ ਕਿ ਅਦਾਰਾ hoshiarpur news ਨੇ ਨਜਾਇਜ਼ ਮਾਈਨਿੰਗ ਮਾਫੀਏ ਦੀਆਂ ਪਰਤਾਂ ਜਿਹੜੀਆਂ ਉਜਾਗਰ ਕਰਨੀਆਂ ਸ਼ੁਰੂ ਕੀਤੀਆਂ ਨੇ, ਤਾਂ ਜਿੱਥੇ ਜਿੱਥੇ ਵੀ ਅਦਾਰਾ hoshiarpur news ਖਬਰ ਕਰਨ ਪਹੁੰਚੀ ਹੈ ਤੇ ਉੱਥੇ ਹੀ ਪ੍ਰਸ਼ਾਸਨ ਵੱਲੋਂ ਸਾਡੀਆਂ ਖਬਰਾਂ ਤੋਂ ਬਾਅਦ ਉਹਨਾਂ ਸਾਈਟਾਂ ਤੇ ਜਿੱਥੇ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਚੱਲਦਾ ਹੈ ਤਾਂ ਉਹਨਾਂ ਤੇ ਕਾਰਵਾਈਆਂ ਵੀ ਜਿਹੜੀਆਂ ਅਮਲ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ ਜਾਂ ਉਹਨਾਂ ਤੇ ਤਿੱਖੀ ਨਜ਼ਰ ਰੱਖੀ ਜਾ ਰਹੀ ਹੈ। ਤਾਂ ਅੱਜ ਸਾਨੂੰ ਸੂਚਨਾ ਮਿਲੀ ਸੀ, ਜੋ ਸਾਡੇ ਭਰੋਸੇਯੋਗ ਸੂਤਰ ਨੇ, ਗੁਪਤ ਸੂਤਰ ਨੇ, ਕਿ ਪਿੰਡ ਹਰਦੋਖ਼ਾਨਪੁਰ ਇੱਥੇ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਜਿਹੜਾ ਚੱਲ ਰਿਹਾ ਹੈ। ਹਾਲਾਂਕਿ ਕਾਫੀ ਪੁਰਾਣਾ ਚੱਲ ਰਿਹਾ, ਪਰੰਤੂ ਜਿਸ ਥਾਂ ਤੇ ਅਸੀਂ ਇਸ ਵਕਤ ਮੌਜੂਦ ਆ ਤੇ ਇੱਥੇ ਅਜੇ ਨਵੀਂ ਨਕੋਰ ਜਿਹੜੀ ਮਾਈਨਿੰਗ ਦਾ ਧੰਦਾ ਜਿਹੜਾ ਉਹ ਸ਼ੁਰੂ ਹੋਇਆ ਲੱਗਦਾ ਹੈ। ਜਿਸ ਤਰ੍ਹਾਂ ਦੇ ਹਾਲਾਤ ਇੱਥੇ ਦੇਖੇ ਨੇ, ਜਿਸ ਤਰ੍ਹਾਂ ਇੱਥੇ ਪਹਾੜੀ ਨੁਮਾ ਜਿਹੜੇ ਉਹ ਟੋਏ ਪੱਟ ਦਿੱਤੇ ਗਏ ਨੇ, ਉਹਨਾਂ ਨੂੰ ਹਾਲਾਤਾਂ ਨੂੰ ਵੇਖ ਕੇ ਇੰਜ ਜਾਪਦਾ ਹੈ ਕਿ ਇਹ ਜ਼ਿਆਦਾ ਪੁਰਾਣੀ ਮਾਈਨਿੰਗ ਨਹੀਂ ਆ, ਹਜੇ ਮਹਿਜ਼ ਸੱਤ ਅੱਠ ਦਿਨ ਦਾ ਸਮਾਂ ਜਿਹੜਾ ਇਸ ਮਾਈਨਿੰਗ ਨੂੰ ਹੋਇਆ। ਸੋ ਹਰ ਵਾਰ ਦੀ ਤਰ੍ਹਾਂ ਮੇਰੇ ਨਾਲ ਸੀਨੀਅਰ ਪੱਤਰਕਾਰ deepak aghnihotri ਮੌਜੂਦ ਨੇ। ਮਾਈਨਿੰਗ ਤੇ ਅਸੀਂ ਗੱਲ ਕਰਾਂਗੇ ਕਿਵੇਂ ਭੂ ਮਾਫੀਏ ਨੂੰ ਜਿਹੜਾ ਖੋਰਾ ਲਾਇਆ ਜਾ ਰਿਹਾ ਹੈ ਤੇ ਕਿਵੇਂ mining mafia ਜਿਹੜਾ ਸਾਡੀ ਧਰਤੀ ਨੂੰ ਖੋਰਾ ਲਾ ਰਿਹਾ ਹੈ। ਤਸਵੀਰਾਂ ਵੀ ਅਸੀਂ ਨਾਲ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ। ਦੀਪਕ ਜੀ, ਕਿਸ ਤਰ੍ਹਾਂ ਦੇ ਦ੍ਰਿਸ਼ ਅੱਜ ਤੁਸੀਂ ਇੱਥੇ ਵੇਖੇ ਨੇ ਜੀ ਪਹੁੰਚ ਕੇ?
ਦੇਖੋ ਚੇਤਨ ਜੀ, ਇਹ ਜਿਹੜੀ ਆ ਇਹ ਹਜੇ ਸਟਾਰਟਿੰਗ ਹੋਈ ਆ। ਅਸੀਂ ਇਸ ਵੀਡੀਓ ਰਾਹੀਂ ਪ੍ਰਸ਼ਾਸਨ ਨੂੰ ਵੀ ਦੱਸਾਂਗੇ ਵੀ ਇਸ ਨੂੰ ਜਿਹੜਾ ਹੈ ਬੰਦ ਕਰਵਾ ਲਿਆ ਜਾਵੇ।
ਬੰਦ ਕਰਵਾ ਲਿਆ ਜਾਵੇ
ਜਿਹੜੀ ਸਾਨੂੰ ਸਾਡੇ ਇੰਟਰਨਲ ਸੋਰਸਸ ਨੇ ਦਿੱਤੀ ਆ, ਉਹ ਇਹ ਕਿਸੇ ਦੀ ਨਿੱਜੀ ਜਗ੍ਹਾ ਹੈਗਾ। ਇਹ ਵੀ ਪਤਾ ਲੱਗਾ ਹੈਗਾ ਵੀ ਇਹ ਲੱਖ ਰੁਪਈਆ ਉਸਨੇ ਬਿਆਨਾ ਲੈ ਲਿਆ ਹੈ, ਬਾਕੀ ਉਹਨਾਂ ਨੇ ਅਜੇ ਪੇਮੈਂਟ ਜਿਹੜੀ ਹੈ ਦਿੱਤੀ ਨਹੀਂ ਹੈ। ਸਾਢੇ ਚਾਰ ਪੰਜ ਲੱਖ ਦੇ ਵਿੱਚ ਸੌਦਾ ਹੋਇਆ ਹੈ, ਪਰ ਗੈਰ ਕਾਨੂੰਨੀ ਢੰਗ ਨਾਲ ਨਾਲ ਬਿਨਾਂ ਕਿਸੇ ਪਰਮਿਸ਼ਨ ਤੋਂ ਜਿਹੜੀ ਇਹ ਲਈ ਜਾ ਮਿੱਟੀ ਜਿਹੜੀ ਆ ਜਾਂ ਰੇਤਾ ਪੱਟੀ ਜਾ ਰਹੀ ਆ। ਚੇਤਨ ਜੀ, ਇਹਦੇ ਵਿੱਚ ਵੀ ਮੈਂ ਤੁਹਾਨੂੰ ਇੱਕ ਕੁਦਰਤ ਦੀ ਜਿਹੜੀ ਚੀਜ਼ ਹੈ, ਕੈਮਰਾਮੈਨ ਨੂੰ ਕਹੂੰਗਾ ਮੈਂ ਦਿਖਾਓ। ਦੇਖੋ ਉੱਪਰੋਂ ਮਿੱਟੀ ਪੱਟੀ ਗਈ ਆ, ਪਹਿਲੀ ਰੇਤ ਕੋਈ ਦੋ ਫੁੱਟ ਦੀ ਆ ਜਿਹਦੇ ਉੱਤੇ ਮਿੱਟੀ ਹੈ।
ਜੀ।
ਮਿੱਟੀ ਤੋਂ ਬਾਅਦ ਥੱਲਿਓਂ ਦੇਖੋ ਕਿੰਨੀ ਮੋਟੀ ਵਾਈਟ ਕਲਰ ਦੀ ਜਿਹੜੀ ਰੇਤਾ ਆਈ ਹੈ।
ਦੇਖੋ ਰੇਤਾ ਕਿੰਨੀ ਕਿੰਨੀ ਮੋਟੀ ਜੀ ਜੀ
ਦੇਖੋ ਇਹ ਇਹ ਜਿਹੜਾ ਹੈ ਇਹ ਸਾਡਾ ਕੁਦਰਤ ਦਾ ਦਿੱਤਾ ਅਨਮੋਲ ਤੋਹਫਾ ਹੈ।
ਜੀ
ਇੱਕ ਸਾਡੇ ਪਿਛਲੀ ਵੀਡੀਓਜ਼ ਦੇ ਉੱਤੇ ਇੱਕ ਵਿਅਕਤੀ ਨੇ ਬੜਾ ਸੋਹਣਾ ਕਮੈਂਟ ਕੀਤਾ ਸੀ ਵੀ ਇਸ ਤਰ੍ਹਾਂ ਧਰਤੀ ਦੀ ਸੁੰਦਰਤਾ ਨੂੰ ਉਜਾੜਨ ਦੀ ਬਜਾਏ ਅਗਰ ਆਪਾਂ ਕਿਸੇ ਪਹਾੜ ਨੂੰ ਵੇਚ ਦਿੱਤਾ ਜਾਵੇ, ਛੋਟੇ ਮੋਟੇ ਨੂੰ, ਜਾਂ ਕਿਸੇ ਟਿੱਲੇ ਨੂੰ ਵੇਚ ਦਿੱਤਾ ਜਾਵੇ, ਤਾਂ ਇੱਕ ਜਗ੍ਹਾ ਤੋਂ ਮਿੱਟੀ ਚੱਕੀ ਜਾ ਸਕਦੀ ਹੈ ਤੇ ਉਸ ਜਗ੍ਹਾ ਤੇ ਕੋਈ ਸਮਤਲ ਜਾਂ ਕੋਈ ਪਿਕਨਿਕ ਸਪੋਟ ਬਣਾਇਆ ਜਾ ਸਕਦਾ।
ਜੀ
ਪਰ ਇਸ ਤਰ੍ਹਾਂ ਤਾਂ ਧਰਤੀ ਦੇ ਨਾਲ ਬੜਾ ਖਿਲਵਾੜ ਹੋ ਰਿਹਾ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਸ ਆਲੇ ਦੁਆਲੇ ਦੀ ਜਿਹੜੀ ਹਰਿਆਵਲ ਹੈ ਉਹ ਵੀ ਸਾਰੇ ਦਿਖਾਲਣ, ਕਿਸ ਤਰ੍ਹਾਂ ਦੀ ਬਨਸਪਤੀ ਹੈ, ਕਿਸ ਤਰ੍ਹਾਂ, ਔਰ ਇਹ ਬਨਸਪਤੀ ਨੂੰ ਜਿਹੜਾ ਖੋਰਾ ਹੈ ਇਸ ਮਿੱਟੀ ਤੋਂ ਹੀ ਲੱਗਣਾ ਸ਼ੁਰੂ ਹੋਣਾ ਹੈ। ਔਰ ਤੁਸੀਂ ਦੇਖੋ ਸਫੈਦੇ ਦੇ, ਨੜਿਆਂ ਦੇ, ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਦਰਖਤ ਹੈਗੇ ਆ
ਜਿਹੜੀਆਂ ਜੜ੍ਹਾਂ, ਉਹ ਜੜ੍ਹਾਂ ਦੀਪਕ ਜੀ ਬਾਹਰੋਂ ਕੱਢ ਦਿੱਤੀਆਂ ਗਈਆਂ ਨੇ। ਆਪਾਂ ਕਹਿ ਸਕਦੇ ਹਾਂ ਕਿ ਸਾਡੀ ਰਾਤ ਵੀ ਜਿਹੜੇ ਵਾਤਾਵਰਣ ਪ੍ਰੇਮੀ ਨੇ ਵਿਜੇ ਬੰਬੇਲੀ ਜੀ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਇੱਕ ਬਹੁਤ ਸੋਹਣੀ ਗੱਲ ਦੱਸੀ ਸੀ। ਕਹਿੰਦੇ ਇੱਕ ਵਿਅਕਤੀ ਨੇ ਜੇਕਰ ਮੁੱਲ ਦੀ ਆਕਸੀਜਨ ਲੈਣੀ ਹੋਵੇ ਨਾ ਪੂਰੀ ਜ਼ਿੰਦਗੀ ਦੇ ਵਿੱਚ, ਪੂਰੇ ਜੀਵਨ ਦੇ ਵਿੱਚ, ਉਹ ਪੰਜ ਕਰੋੜ ਰੁਪਏ ਕਹਿੰਦੇ ਉਹਨੂੰ ਖਰਚ ਕਰਨੇ ਪੈਣਗੇ।
ਪੂਰੇ ਜੀਵਨ ਦੇ ਵਿੱਚ।
ਪੰਜ ਕਰੋੜ ਦੀ ਜੋ ਸਾਨੂੰ ਇਹ ਕੁਦਰਤ ਹੈ ਸਾਨੂੰ ਮੁਫਤ ਖਾਤੇ ਆਕਸੀਜਨ ਦੇ ਰਹੀ ਹੈ ਜੀ, ਤਾਂ ਦੂਜੇ ਪਾਸੇ ਮਨੁੱਖ ਕੁਦਰਤ ਨੂੰ ਕੀ ਭਾਜੀ ਮੋੜ ਰਿਹਾ, ਇਹ ਤਸਵੀਰਾਂ ਦੇਖੋ ਸਾਫ਼ ਬਿਆਨ ਕਰਦੀਆਂ ਨੇ।
ਦੇਖੋ, ਉਹਨਾਂ ਨੇ ਜਿਸਲੇ ਆਕਸੀਜਨ ਦੀ ਕਰੋੜਾਂ ਰੁਪਏ ਦੀ ਦੀ ਗੱਲ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਇੱਕ ਗੱਲ ਹੋਰ ਕਹੀ ਸੀਗੀ, ਇਹ ਜਿਹੜੀ ਖੁਦਾਈ ਆ, ਇਹਦੇ ਖੁਦਾਈ ਦੇ ਨਾਲ ਚੇਤਨ ਜੀ, ਇਸ ਖੁਦਾਈ ਦੇ ਨਾਲ ਇਹ ਇੱਕ ਜਿਹੜਾ ਸਭ ਤੋਂ ਵੱਡਾ ਇਫੈਕਟ ਪੈਣਾ, ਉਹ ਬੜੇ ਭੂ ਭੂ ਖੋਰ ਭੂ ਰੱਖਿਆ ਤੇ ਜਲ ਵਿਭਾਗ ਦੇ ਵਿੱਚ ਉਹ ਕਾਰਜਕਰਤ ਰਹੇ ਆ। ਇਸ ਤਰ੍ਹਾਂ ਦੇ ਬੜੇ ਪ੍ਰੋਜੈਕਟ ਉਹਨਾਂ ਨੇ ਪਾਣੀ ਨੂੰ ਬਚਾਉਣ ਲਈ, ਧਰਤ ਨੂੰ ਬਚਾਉਣ ਲਈ ਕੀਤੇ। ਉਹਨਾਂ ਨੇ ਇੱਕ ਗੱਲ ਜਿਹੜੀ ਬੜੀ ਸਪਸ਼ਟ ਕਹੀ ਆ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਇਸ ਤਰ੍ਹਾਂ ਦੇ ਖਣਨ ਦੇ ਨਾਲ, ਇਸ ਤਰ੍ਹਾਂ ਦੀਆਂ ਖੁਦਾਈਆਂ ਦੇ ਨਾਲ ਜਿਹੜਾ ਸਾਡੇ ਸੂਰਜ ਦੀ ਜਾਂ ਧਰਤੀ ਦੀ ਘੁੰਮਣ ਸ਼ਕਤੀ ਹੈ ਉਹਦੇ 'ਚ ਬਦਲਾਅ ਵੀ ਆਉਣਾ ਆ, ਸਾਡੇ ਦਿਨ ਦੇ ਜਾਂ ਰਾਤ ਦੇ ਟਾਈਮ ਦੇ ਵਿੱਚ, ਸਮੇਂ ਦੇ ਵਿੱਚ ਵੀ ਤਬਦੀਲੀ ਆਣੀ ਆ।
ਸਮੇਂ ਦੇ ਵਿੱਚ ਵੀ ਤਬਦੀਲੀ ਆਣੀ ਹੈ। ਇੱਕ ਗੱਲ ਉਹਨਾਂ ਨੇ ਕਹੀ ਸੀ, ਜਿਸ ਦਾ ਜਿਸ ਤਰ੍ਹਾਂ ਦੀਆਂ ਤਸਵੀਰਾਂ ਅਸੀਂ ਧੀਰੋਵਾਲ ਮੰਨਣ ਦੇ ਵਿੱਚ ਦਿਖਾਈਆਂ ਸੀ, ਕਹਿੰਦੇ ਖੁਦਾ ਨਾ ਖਾਸਤਾ ਜੇਕਰ ਛੇ ਤੋਂ ਵੱਧ ਤੀਬਰਤਾ ਦੇ ਨਾਲ ਭੁਚਾਲ ਆਉਂਦਾ ਤਾਂ ਪੰਦਰਾਂ ਵੀਹ ਕਿਲੋਮੀਟਰ ਤੱਕ ਹੀ ਪਾੜ ਜਾਂਦਾ, ਪਾੜ ਹੀ ਪਾਉਂਦਾ ਜਾਊਗਾ ਜੀ। ਜਿਸ ਤਰ੍ਹਾਂ ਦੇ ਹਾਲਾਤ ਆ, ਜਿਹੜਾ ਮਨੁੱਖ ਖੁਦ ਸਿਰਜ ਰਿਹਾ ਕਿ ਭਾਵ ਕਿ ਮੌਤ ਨੂੰ ਬਾਜ਼ਾ ਮਾਰ ਰਿਹਾ ਜੀ,
ਦੇਖੋ, ਧਰਤੀ ਨੇ ਇੱਕ ਆਪਣਾ ਬੈਲੈਂਸ ਰੱਖਿਆ ਹੈ, ਇਹਦੇ ਵਿੱਚ ਇਕਹੱਤਰ ਪ੍ਰਤੀਸ਼ਤ ਪਾਣੀ ਸੀ, ਹੁਣ ਤਾਂ ਬਹੁਤ ਡੂੰਘਾ ਚਲ ਗਿਆ। ਚਲੋ ਇਹ ਕੁਦਰਤ ਦਾ ਨਿਯਮ ਹੈ, ਬਦਲਾਅ ਚੱਲਦਾ ਰਹਿੰਦਾ ਹੈ, ਪਰ ਜਿਹੜਾ ਨੈਚੁਰਲ ਬਦਲਾਅ ਹੈ ਉਹਦੇ ਲਾਭ ਮਿਲਦੇ ਆ, ਜਿਹੜੇ ਮਨੁੱਖ ਵੱਲੋਂ ਘਾਣ ਕੀਤਾ ਜਾਂਦਾ ਉਹਦੀਆਂ ਹਮੇਸ਼ਾ ਹੀ ਹਾਨੀਆਂ ਕੀਤੀਆਂ ਜਾਂਦੀਆਂ। ਉਹਨਾਂ ਨੇ ਗੱਲ ਕਹੀ ਸੀ ਵੀ ਅਗਰ ਭੁਚਾਲ ਆਉਂਦਾ ਤੀਬਰ ਗਤੀ ਦੇ ਨਾਲ ਤੇ ਇਹ ਪਾੜ ਪਊਗਾ ਔਰ ਬੜੀ ਹੀ ਜਿਹੜੀ ਧਰਤੀ ਹੈ ਬਹੁਤ ਜਗ੍ਹਾ ਤੋਂ ਇਸ ਤਰ੍ਹਾਂ ਨੁਕਸਾਨੀ ਗਈ ਜਾਊਗੀ ਤੇ ਆਲੇ ਦੁਆਲੇ ਦੇ ਪਿੰਡ ਹੈ ਜਿਹੜੇ ਉਹਨਾਂ ਨੂੰ ਵੀ ਤਬਾਹ ਹੋ ਜਾਣਗੇ।
ਤਬਾਹ ਹੋ ਜਾਣਗੇ ਪੂਰੀ ਤਰ੍ਹਾਂ। ਦੀਪਕ ਜੀ, ਨਾਲ ਦੇ ਨਾਲ ਅਸੀਂ ਤਸਵੀਰਾਂ ਵੀ ਆਪਣੀ ਸਕਰੀਨ ਤੇ ਦਿਖਾ ਰਹੇ ਹਾਂ, ਇਹ ਜੋ ਸਾਡੇ ਗੁਪਤ ਸੂਤਰਾਂ ਨੇ ਸਾਨੂੰ ਭੇਜੀਆਂ ਨੇ, ਬੀਤੇ ਕੱਲ ਦੀ ਕੱਲ ਸ਼ਾਮ ਦੀਆਂ ਤਸਵੀਰਾਂ ਨੇ। ਜੋ ਦੱਸਿਆ ਜਾਂਦਾ, ਦਰਸ਼ਕਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ, ਮਾਈਨਿੰਗ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀਆਂ ਇਹ ਤਸਵੀਰਾਂ ਨਾਲ ਦੇ ਨਾਲ ਅਸੀਂ ਤੁਹਾਨੂੰ ਜੇਸੀਬੀ ਦੀਆਂ ਦਿਖਾ ਰਹੇ ਹਾਂ, ਟਿੱਪਰ ਦੀਆਂ ਦਿਖਾ ਰਹੇ ਹਾਂ, ਕਿਵੇਂ ਜੇਸੀਬੀ ਟਿੱਪਰ ਨੂੰ ਭਰ ਰਹੀ ਹੈ। ਇਹ ਕਹਿੰਦੇ ਗੋਰਖ ਧੰਦਾ ਜਿਹੜਾ ਚਾਰ ਵਜੇ ਤੋਂ ਇਹ ਬਾਅਦ ਸ਼ੁਰੂ ਹੁੰਦਾ ਹੈ। ਇੱਕ ਪਾਸੇ ਕਹਿੰਦੇ ਕਾਨੂੰਨ ਤਾਂ ਇਹ ਕਹਿੰਦਾ ਕਿ ਤਿੰਨ ਫੁੱਟ ਤੋਂ ਵੱਧ ਅਸੀਂ ਖੁਦਾਈ ਨਹੀਂ ਕਰ ਸਕਦੇ, ਪਰੰਤੂ ਦੂਜੇ ਪਾਸੇ ਜਦੋਂ ਅਸੀਂ ਮਾਈਨਿੰਗ ਦੇ ਧਿਆਨ ਦੇ ਡਿਪਾਰਟਮੈਂਟ ਦੇ ਧਿਆਨ ਦੇ ਵਿੱਚ ਲਿਆਉਂਦੇ ਹਾਂ ਤਾਂ ਉਲਟੀਆਂ ਸਾਨੂੰ ਦਲੀਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਕਾਰਵਾਈ ਦੀ ਜਗ੍ਹਾ ਜੀ।
ਉਹ ਤਿੰਨ ਮੀਟਰ ਦਾ ਕਹਿੰਦੇ ਆ ਸਾਨੂੰ ਵੀ ਤਿੰਨ ਮੀਟਰ ਤੱਕ ਅਸੀਂ ਪੱਟ ਸਕਦੇ ਆ। ਮੈਂ ਕੈਮਰਾਮੈਨ ਨੂੰ ਦਿਖਾ ਕਹਿਣਾ ਚਾਹੂੰਗਾ ਵੀ ਮੈਨੂੰ ਇਹ ਲੱਗਦਾ ਵੀ ਇਹ ਦਿਖਾਲਣ, ਇਹ ਬੰਨ ਹੈ ਜਿਸ ਨੂੰ ਖੋਰਾ ਲੱਗ ਰਿਹਾ ਹੈਗਾ।
ਜੀ,
ਜਿਹੜੀ ਉਹ ਤਿੰਨ ਮੀਟਰ ਦੀ ਗੱਲ ਕਰਦੇ ਆ, ਉਹ ਦੇਖੋ, ਅਸੀਂ ਜਿਹੜੇ ਇਸ ਦੇ ਐਕਸਪਰਟਸ ਹੈਗੇ ਆ, ਉਹਨਾਂ ਨਾਲ ਵੀ ਗੱਲ ਕੀਤੀ ਆ। ਉਹ ਕਹਿੰਦੇ ਵੀ ਇਹਨਾਂ ਨੂੰ ਇੱਕੋ ਹੀ ਪ੍ਰਸ਼ਨ ਪੁੱਛਣ ਵੀ ਠੀਕ ਹੈ, ਤਿੰਨ ਮੀਟਰ ਵੀ ਹੋ ਸਕਦੀ ਹੈ, ਪਰ ਇਹ ਜਿਹੜੇ ਨਿਯਮ ਹੈ, ਇਹ ਤਿੰਨ ਮੀਟਰ ਦੇ ਪਹਿਲਾਂ ਬਣ ਗਏ ਜਾਂ ਬਾਅਦ ਚ ਬਣੇ ਆ?
ਮਾਈਨਿੰਗ ਡਿਪਾਰਟਮੈਂਟ ਤੋਂ ਲੋਕਾਂ ਦਾ ਜਿਹੜਾ ਭਰੋਸਾ ਉੱਠਦਾ ਜਾਂਦਾ, ਉਹ ਜਦੋਂ ਆਪਾਂ ਕਹਿੰਦੇ ਆ ਨਾ ਯਾਰ ਮਾਈਨਿੰਗ ਵਾਲਿਆਂ ਨੂੰ ਸ਼ਿਕਾਇਤ ਕਰ ਦਿਓ, ਕਹਿੰਦੇ ਯਾਰ ਉਹਨਾਂ ਨੇ ਕੀ ਕਰਨਾ, ਤੁਸੀਂ ਭਾਜੀ ਸਾਡੀ ਬਾਂਹ ਫੜ ਸਕਦੇ ਤਾਂ ਆ ਜਾਓ।
ਦੇਖੋ, ਇਹ ਤਾਂ ਚੇਤਨ ਜੀ ਬਹੁਤ ਇੱਕ ਗੰਭੀਰ ਵਿਸ਼ਾ ਹੈ। ਮੇਰੇ ਹਿਸਾਬ ਦੇ ਨਾਲ ਕਰੋਨਾ ਤੋਂ ਬਚਿਆ ਜਾ ਸਕਦਾ, ਅਗਰ ਕੱਲ੍ਹ ਨੂੰ ਬਰਸਾਤਾਂ ਆਈਆਂ ਤੇ ਇਸ ਚੀਜ਼ ਤੋਂ ਜਿਹੜੀ ਇਹ ਸਾਨੂੰ ਗਿਫਟ ਦੇ ਤੌਰ ਤੇ ਜਾਂ ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਦਿੱਤੀ ਜਾ ਰਹੀ ਹੈ, ਉਸ ਤੋਂ ਬਚਿਆ ਨਹੀਂ ਜਾ ਸਕਦਾ। ਤੁਸੀਂ ਇੱਕ ਚੀਜ਼ ਹੁਣ ਇੱਥੇ ਥੋੜ੍ਹੀ ਜਿਹੀ ਜੱਜ ਕਰੋ ਵੀ ਕਿੰਨੇ ਹਰਿਆਲੀ ਭਰੇ ਵਾਤਾਵਰਨ ਦੇ ਵਿੱਚ ਅਸੀਂ ਖੜ੍ਹੇ ਹੈਗੇ ਆ। ਠੀਕ ਹੈ ਜੀ, ਹਵਾ ਵੀ ਚੱਲ ਰਹੀ ਹੈ, ਪਰ ਅਸੀਂ ਪਸੀਨੋ ਪਸੀਨੀ ਹੋ ਰਹੇ ਹਾਂ।
ਪਸੀਨੋ ਪਸੀਨੇ ਹੋਏ, ਹਵਾ ਵੀ ਹਵਾ ਵੀ ਠੰਡੀ ਚੱਲ ਰਹੀ ਹੈ ਜੀ, ਹਾਲਾਂਕਿ
ਕਿਉਂ ਹੋ ਰਹੇ? ਕਿਉਂ ਹੋ ਰਹੇ ਆ? ਕਿਉਂਕਿ ਅਸੀਂ ਧਰਤੀ ਦੇ ਸਮਤਲ ਤੋਂ ਕੋਈ ਪੰਜ ਸੱਤ ਫੁੱਟ ਨੀਚੇ ਆਏ ਆ।
ਨੀਚੇ ਨੂੰ।
ਉੱਥੇ ਹਵਾ ਤਾਂ ਲੱਗ ਰਹੀ ਹੈ, ਪਰ ਉਨੀ ਨਹੀਂ ਲੱਗ ਰਹੀ ਜਿੰਨੀ ਸਾਨੂੰ ਸਮਤਲ ਜਗ੍ਹਾ ਤੇ ਲੱਗ ਜਾਣੀ ਸੀ। ਇਹਨੂੰ ਹੀ ਕੁਦਰਤ ਨਾਲ ਕਰੋਪੀ ਕਹਿੰਦੇ ਆ, ਕੁਦਰਤ ਦੇ ਨਾਲ ਜਿਹੜੀ ਖਿਲਵਾੜ ਕਹਿੰਦੇ ਆ।
ਜੀ, ਬਹੁਤ ਬਹੁਤ ਧੰਨਵਾਦ ਦੀਪਕ ਜੀ। ਤਾਂ ਗੱਲਬਾਤ ਕੀਤੀ ਹੈ ਸੀਨੀਅਰ ਪੱਤਰਕਾਰ deepak aghnihotri ਜੀ ਸੀਗੇ। ਤਾਂ ਦੂਜੇ ਪਾਸੇ ਕੈਮਰਾ ਪਰਸਨ ਨੂੰ ਕਹਾਂਗੇ ਕਿ ਮਨਵੀਰ ਜੀ ਤਸਵੀਰਾਂ ਜਿਹੜੀਆਂ ਤੁਸੀਂ ਦਿਖਾ ਦਿਓ। ਦੇਖੋ, ਇਹ ਕਾਫੀ ਇੱਕ ਵੱਡਾ ਰਕਬਾ ਹੈ ਇਹ, ਤਾਂ ਜਿੱਥੇ mining mafia ਵੱਲੋਂ ਜਿਹੜੀ ਇਹ ਆਪਣੀ ਕਾਰਵਾਈ, ਗੰਦੀ ਕਾਰਵਾਈ ਹੈ ਜਿਹੜੀ ਕੀਤੀ ਜਾ ਰਹੀ ਹੈ। ਤਾਂ ਤਸਵੀਰਾਂ ਤੁਸੀਂ ਵੇਖੋ, ਇਹ ਜਿਹੜੀਆਂ ਇਹ ਜੜ੍ਹਾਂ ਦਰਖਤਾਂ ਦੀਆਂ, ਜਿਹੜੇ ਦਰਖਤ ਇਹ ਵਿੱਚ ਆਏ ਹੋਣਗੇ, ਉਹਨਾਂ ਦਰਖਤਾਂ ਉਸ ਦਰਖਤ ਦੀਆਂ ਇਹ ਜੜ੍ਹਾਂ ਨੇ ਜਿਨ੍ਹਾਂ ਨੂੰ ਇਹ mining mafia ਵੱਲੋਂ ਜਿਹੜਾ ਉਧੇੜ ਦਿੱਤਾ ਗਿਆ। ਤੇ ਦੇਖੋ ਸੋਕਾ ਪੈਣਾ ਜਿਹੜਾ, ਕਿਉਂਕਿ ਜਦੋਂ ਆਪਾਂ ਕਿਸੇ ਚੀਜ਼ ਨੂੰ ਪੱਟ ਦਿੰਦੇ ਆ ਤਾਂ ਉਸ ਕੁਦਰਤੀ ਤੌਰ ਤੇ ਉਹ ਸੁੱਕਣੀ ਸ਼ੁਰੂ ਹੋ ਜਾਂਦੀ ਆ। ਤੇ ਇਹ ਤਸਵੀਰਾਂ ਵੀ ਤੁਸੀਂ ਵੇਖੋ, ਇਹ ਜਿਹੜੇ ਇਹ ਤਾਜ਼ੇ ਨਿਸ਼ਾਨ ਨੇ ਜੇਸੀਬੀ ਦੇ, ਟਿੱਪਰ ਦੇ, ਅਸੀਂ ਤੁਹਾਨੂੰ ਤਸਵੀਰਾਂ ਨਾਲ ਦੇ ਨਾਲ ਵੀ ਦਿਖਾਈਆਂ, ਮੁੜ ਤੋਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇਹ ਦੇਖ ਲਓ ਜੀ, ਇਹ ਕਾਫੀ ਮਤਲਬ ਕਿ ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ ਅੱਠ ਅੱਠ ਫੁੱਟ ਤੋਂ ਜ਼ਿਆਦਾ ਦੇ ਡੂੰਘੇ ਜਿਹੜੇ ਟੋਏ ਪਾ ਦਿੱਤੇ ਗਏ ਨੇ। ਤਾਂ ਦੂਜੇ ਪਾਸੇ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਉਹ ਇਸ ਤੋਂ ਵੀ ਹੋਰ ਜ਼ਿਆਦਾ ਜਿਹੜੀਆਂ ਭਿਆਨਕ ਤਸਵੀਰਾਂ ਨੇ। ਤਾਂ ਇਸ ਤੋਂ ਅਗਲੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਅਗਲੀਆਂ ਤਸਵੀਰਾਂ ਨੇ ਇਹ, ਤਾਂ ਇਸ ਤੇ ਜਿਹੜੇ ਹਾਲਾਤ ਨੇ, ਮਾਈਨਿੰਗ ਵਿਭਾਗ ਆ ਜਿਹੜਾ ਉਹ ਜ਼ਰੂਰ ਦੇਖ ਲਵੇ, ਚਾਹੇ ਸੰਬੰਧਿਤ ਜੇਈ ਆ, ਐਸਡੀਓ ਸਾਹਿਬ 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 ਨੇ ਜਾਂ ਐਕਸੀਅਨ ਸਾਹਿਬ ਨੇ। ਤਾਂ ਦੇਖ ਲਓ, ਦੇਖੋ ਦਰਖਤ ਦੇ ਜਿਹੜੇ ਮੋਛੇ ਨੇ ਜਾਂ ਜੜ੍ਹਾਂ ਨੇ ਉਹ ਪੱਟ ਕੇ ਵਿੱਚ ਦੱਬ ਦਿੱਤੀਆਂ ਨੇ ਜੀ। ਤੇ ਇੱਕ ਆਪਾਂ ਕੁਦਰਤ ਦੀ ਗੱਲ ਕਰਦੇ ਹੁੰਦੇ ਆ ਜੀ, ਜਦੋਂ ਆਪਾਂ ਕੁਦਰਤ ਦੀ ਗੱਲ ਕਰਦੇ ਆ ਤਾਂ ਤੁਸੀਂ ਆ ਵੇਖ ਸਕਦੇ ਹੋ, ਇਹ ਜਿਹੜੇ ਟਾਹਣੀਆਂ ਕਹਿ ਲਓ ਜਾਂ ਸ਼ਿਖਾਵਾਂ ਕਹਿ ਲਓ, ਜਿਹੜੀਆਂ ਦਰਖਤਾਂ ਦੀਆਂ ਪੁੰਗਰਨੀਆਂ ਹੁੰਦੀਆਂ ਨੇ ਜਾਂ ਜਿਹੜੀਆਂ ਥੱਲਿਓਂ ਉੱਪਰ ਨੂੰ ਆਪਣਾ ਵਾਧਾ ਨੂੰ ਵਾਧੇ ਨੂੰ ਛੱਡਦੀਆਂ ਨੇ, ਤਾਂ ਇਹ mining mafia ਇਸ ਕਦਰ ਪਹੁੰਚ ਚੁੱਕਿਆ ਹੈ ਕਿ ਨੀਚੇ ਉੱਪਰੋਂ ਤਾਂ ਕੁਦਰਤ ਨੂੰ ਖੋਰਾ ਲਾ ਰਿਹਾ, ਨੀਚਿਓਂ ਵੀ ਜਿਹੜਾ ਉਹ ਖੋਰਾ ਲਾ ਰਿਹਾ। ਤਾਂ ਆਖਰੀ ਤਸਵੀਰਾਂ ਤੁਹਾਨੂੰ ਅਸੀਂ ਹੋਰ ਦਿਖਾਵਾਂਗੇ, ਉਹ ਦੇਖ ਲਓ, ਜਿੱਥੋਂ ਜਿੱਥੇ ਜਿੱਥੇ ਮਸ਼ੀਨ ਚੱਲਦੀ ਹੈ ਜਾਂ ਜਿੱਥੇ ਜਿੱਥੇ ਜੇਸੀਬੀ ਦਾ ਪੰਜਾ ਚੱਲਦਾ ਹੈ, ਕਿਉਂਕਿ ਇਹ ਕਹੀਆਂ ਨਾਲ ਕੀਤੀ ਹੋਈ ਹੱਥੀ ਹੱਥੀ ਮਾਈਨਿੰਗ ਜਿਹੜੀ ਨਹੀਂ ਕੀਤੀ ਹੈ। ਤਸਵੀਰਾਂ ਉਹ ਦੇਖ ਲਓ ਕਿਵੇਂ ਦਰਖਤਾਂ ਦੀਆਂ ਜਿਹੜੀਆਂ ਉਹ ਜੜ੍ਹਾਂ ਨੇ ਜਾਂ ਸ਼ਿਖਾਵਾਂ ਨੇ ਉਹ ਕਿਵੇਂ ਬਾਹਰ ਆਈਆਂ ਹੋਈਆਂ ਨੇ। ਤਾਂ ਹੁਣ ਇਹ ਵੇਖਣਾ ਹੋਵੇਗਾ ਕਿ ਆਖਰਕਾਰ ਇਸ ਖਬਰ ਤੋਂ ਬਾਅਦ ਹੁਣ ਹੁਸ਼ਿਆਰਪੁਰ ਪ੍ਰਸ਼ਾਸਨ ਦੇ ਕੰਨ ਤੇ ਕਿੰਨੀ ਕੁ ਜੂੰ ਸਰਕਦੀ ਹੈ। ਸਾਨੂੰ ਤਾਂ ਫੋਨ ਜ਼ਰੂਰ ਆਉਂਦੇ ਨੇ ਲੋਕਾਂ ਦੇ, ਪਰੰਤੂ ਕਿਤੇ ਨਾ ਕਿਤੇ ਮਾਈਨਿੰਗ ਡਿਪਾਰਟਮੈਂਟ ਤੋਂ, ਵਿਭਾਗ ਤੋਂ ਜਿਹੜਾ ਆਮ ਲੋਕਾਂ ਦਾ ਭਰੋਸਾ ਉੱਠਦਾ ਜਾ ਰਿਹਾ ਹੈ। ਕੈਮਰਾ ਪਰਸਨ ਮਨਵੀਰ ਮਿੱਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpur news ਦੇ ਨਾਲ।